ਉਹ ਕਿਹਾ ਧੰਨ ਧੰਨ ਸਤ ਸੰਗਤ,
ਹੂੰ।
ਕਿਹੜੀ? ਜਿਤ ਹਰ ਰਸ ਪਾਇਆ, ਜਿੱਥੇ ਹਰ ਰਸ ਤੇ ਸਿਵਾ ਕੁਛ ਹੈ ਹੀ ਨਹੀਂ। ਰੋਜ਼ ਹਰ ਰਸ ਦਾ ਸੱਚਖੰਡ ਦਾ, ਉੱਥੇ ਤੇ ਬਾਰਿਸ਼ ਹੁੰਦੀ ਹੈ। ਬੜਾ ਅੰਮ੍ਰਿਤ ਵਰਸਦਾ ਕਿੱਥੋਂ ਵਰਸਦਾ?
ਹੂੰ, ਅੱਛਾ।
ਅੰਮ੍ਰਿਤ ਜਿਹੜਾ ਵਰਸਦਾ ਵਰਸਦਾ ਕਿੱਥੋਂ ਹੈ? ਇੱਥੇ ਤਾਂ ਝੂਠ ਵਰਸਦਾ ਸਾਰੇ, ਝੂਠੀਆਂ ਮੱਤਾਂ। ਮੱਤ ਨੂੰ ਪਤਾ ਕੀ ਕਹਿੰਦੇ ਨੇ? ਮੱਤ ਨੂੰ ਨਦੀ ਕਿਉਂ ਕਿਹਾ? ਬਾਰਿਸ਼ ਤੋਂ ਨਦੀਆਂ ਨਾਲੇ ਪੈਦਾ ਹੁੰਦੇ ਨੇ। ਇਵੇਂ ਜੋ ਪ੍ਰਚਾਰ ਬਾਰਿਸ਼ ਹੋ ਰਹੀ ਹੈ, ਨਦੀਆਂ ਨਾਲੇ ਪੈਦਾ ਹੋਏ ਨੇ ਮੱਤਾਂ। ਮੱਤਾਂ ਦਾ ਨਾਮ ਕਦੇ ਗੰਗਾ, ਕਦੇ ਜਮਨਾ, ਕਦੇ ਸਰਸਵਤੀ ਇਹ ਰੱਖਿਆ ਤਾਂ ਰੱਖਿਆ ਹੋਇਆ, ਕੁਝ ਬੈਕਗ੍ਰਾਉਂਡ ਹੈ ਸਭ ਕਾਹੇ ਦੀ। ਅੰਮ੍ਰਿਤ ਸਾਦੀ ਵਰਸਦਾ ਲਿਖਿਆ, ਜੇ ਬਾਰਿਸ਼ ਹੋਊ ਤਾਂ ਨਦੀਆਂ ਨਾਲੇ ਵੀ ਪੈਦਾ ਹੋਣਗੇ। ਇਹਨਾਂ ਦਾ ਨਦੀਆਂ ਦਾ ਜਿੱਥੇ ਜਿੱਥੇ ਕੋਈ ਰਿਸ਼ੀ ਮੁਨੀ ਰਹਿੰਦਾ ਸੀ ਨਾ, ਉਹਦੀ ਵਿਚਾਰਧਾਰਾ ਉਹ ਜਿਹੜੀ ਨਦੀ ਸੀ ਉਹਦੇ ਉੱਤੇ ਨਾਂ ਰੱਖੇ ਨੇ ਉਹਨਾਂ ਦੇ। ਹੁਣ ਕ੍ਰਿਸ਼ਨ ਦਾ ਜੋੜਿਆ ਹੋਇਆ ਜਮਨਾ ਨਾਲ, ਇਹਦਾ ਨਾਮ ਜਿਹੜੀ ਕਾਲਿੰਦਰੀ ਰੱਖਿਆ ਹੋਇਆ, ਕਲਿੰਦਰੀ, ਕਲਿੰਦਰੀ ਇਹਨੂੰ Dasam Granth 'ਚ ਕਾਲਿੰਦਰੀ ਆਇਆ ਹੋਇਆ। ਉਹ ਪਿਛਲੇ ਗ੍ਰੰਥਾਂ 'ਚ ਕਾਲਿੰਦਰੀ ਕਹਿੰਦੇ ਨੇ ਜਮਨਾ ਨੂੰ, ਯਮਨਾ ਵੀ ਕਹਿੰਦੇ ਨੇ। ਯਮਨ, ਯਮ ਦਾ ਮਾਰਗ, ਉਲਟੀ ਗੰਗਾ ਜਮਨ ਮਲਾਈ, Kabir ਨੇ ਉੱਥੇ ਕਿਹਾ। ਇਹ ਨਾਂ ਰੱਖੇ ਹੋਏ ਨੇ, ਇਹਦੇ ਨਾਲ ਜੋੜੀ ਹੋਈ ਹੈ ਕ੍ਰਿਸ਼ਨ ਨਾਲੇ ਜਮਨ, ਜਮ ਕਾ ਮਾਰਗ ਹੈ, ਕਿਉਂਕਿ ਜਿਹੜਾ ਮਨ ਹੈ, ਮਨ ਜਮਨ ਜਮਨ ਮਾਰਗ ਦਾ ਪਾਂਧੀ ਹੋਇਆ ਹੈ, ਜੰਮਣ ਮਰਨ ਚ, ਜੰਮਣ ਮਰਨ ਚ ਰੱਖਣ ਵਾਲੀ ਨਦੀ ਹੈ ਜਿਹੜੀ, ਉਹਦਾ ਨਾਮ ਜਮਨਾ। ਗੰਗਾ ਜਿਹੜੀ ਨਦੀ ਹੈ, ਜੇ ਤਾਂ ਜਮਨਾ ਜ਼ਿਆਦਾ ਪਾਣੀ, ਜਿੰਨਾ ਕੁ ਦਾ ਜਮਨਾ ਦਾ ਪਾਣੀ ਜਾ ਕੇ ਰਲ ਗਿਆ ਗੰਗਾ 'ਚ, ਉਹ ਇਲਾਹਾਬਾਦ, ਉਹ ਤਾਂ ਚਲਿਆ ਜਾਊਗਾ ਗਾਹਾਂ ਸਮੁੰਦਰ ਤੱਕ। ਪਰ ਜਿਹੜਾ ਰਾਹ ਦੇ ਵਿੱਚ ਨਹਿਰਾਂ ਨੂਰਾਂ 'ਚ ਪੀ ਪੂ ਲਿਆ ਲੋਕਾਂ ਨੇ, ਰਹਿ ਗਿਆ ਥੱਲੇ ਹੀ,
ਹੂੰ,
ਉਹ ਥੱਲੇ ਹੀ ਰਹਿ ਜੂ, ਚਾਹੇ ਯੂਪੀ 'ਚ ਰਹਿ ਜਾ, ਚਾਹੇ ਹਰਿਆਣੇ 'ਚ ਰਹਿ ਜਾ। ਦੋ ਨਹਿਰਾਂ ਨੇ ਜੋ ਕੱਢੀਆਂ ਹੋਈਆਂ ਜਮਨਾ 'ਚੋਂ, ਉਹ ਇੱਥੇ ਰਹਿ ਜਾਊਗਾ। ਜੋ ਸੰਗਤ ਤਾਂ ਨਿਕਲ ਕੇ ਆ ਗਈ Gurmat 'ਚ। ਹੁਣ ਆਪਾਂ ਦੂਏ ਪਾਸੇ ਲੈਂਦੇ ਆ ਨਾ, ਜਿਹੜੀ ਤਾਂ ਇਹਨਾਂ ਜੋ ਚੰਗੇ ਆਦਮੀ, ਦਿਆਨਤਦਾਰ, ਇਮਾਨਦਾਰ ਆਦਮੀ ਸਾਰੀਆਂ ਧਰਮਾਂ 'ਚ ਹੁੰਦੇ ਨੇ, ਰਾਹ ਕੋਈ ਵੀ ਹੋਵੇ। ਜਿਹੜੇ ਦਾ ਗਾਹਾਂ ਵਾਲਾ ਰਾਹ ਬਦਲ ਕੇ, ਜਿਵੇਂ Kabir ਆਇਆ, ਪਹਿਲਾਂ ਥੱਲੇ ਹੀ ਆਇਆ, ਹਿੰਦੂਆਂ 'ਚੋਂ ਆਇਆ ਹੋਇਆ, Guru Nanak ਵੀ ਹਿੰਦੂਆਂ 'ਚੋਂ ਆਇਆ। ਗਾਹਾਂ ਜਾਣਾ ਸੀਗਾ, ਉੱਥੇ ਉਹਨਾਂ ਕੋਲ ਗਾਹਾਂ ਰਸਤਾ ਨਹੀਂ, ਗਾਹਾਂ ਇਹੀ ਰਸਤਾ ਹੈ, ਵੇਦ ਦਾ ਰਸਤਾ ਹੈ, ਇਹੀ ਰਸਤਾ, ਇੱਕੋ ਹੀ ਰਸਤਾ, ਗਾਹਾਂ ਜਾ ਕੇ ਰਸਤਾ ਇੱਕੋ ਹੀ ਹੈ।
ਉਹ ਜਮਨਾ ਨੂੰ ਵੀ ਜਾ ਕੇ ਗੰਗਾ ਚ ਰਲਣਾ ਪਿਆ। ਜਿੰਨੀਆਂ ਨਦੀਆਂ ਨੇ ਆ ਪਹਾੜ ਚ ਆਉਂਦੀਆਂ, ਸਾਰੀਆਂ ਹੀ ਉਹਦੇ ਚ ਰਲੀ ਜਾਂਦੀਆਂ ਨੇ ਗੰਗਾ ਜਾ ਕੇ। ਤਾਂ ਇਹ ਗੰਗਾ ਦਾ ਇੱਕ ਨਕਸ਼ਾ ਦੱਸਿਆ ਹੋਇਆ ਸਾਡੇ ਕੋਲ, ਇਹਨੂੰ ਗੰਗਾ ਮੰਨਿਆ ਵੀ ਸਾਰੀਆਂ ਨਦੀਆਂ ਨੂੰ ਲੈ ਕੇ ਸਮੁੰਦਰ ਜਾ ਵੜਦੀ ਹੈ, ਕੋਈ ਕਿਸੇ ਇਲਾਕੇ ਚੋਂ ਆ ਜਾਵੇ ਨਦੀ। ਇਹ ਇਸ ਤਰੀਕੇ ਨਾਲ ਇਹਦਾ ਮਿਸਾਲਾਂ ਦਿੱਤੀਆਂ ਹੋਈਆਂ ਨੇ।